ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਸ਼ਹੀਦੀ ਪੁਰਬ ਨੂੰ ਸਮਰਪਿਤ ਗੁਰਦੁਆਰਾ ਸ੍ਰੀ ਹਜੂਰ ਸਾਹਿਬ, ਢੋਲੇਵਾਲਾ ਰੋਡ, ਧਰਮਕੋਟ ਵਿਖੇ ਇੱਕ ਸਮਾਗਮ ਹੋਇਆ, ਜਿੱਥੇ ਬੱਚਿਆਂ ਦੇ ਦਸਤਾਰ ਮੁਕਾਬਲੇ ਅਤੇ ਗੁਰਬਾਣੀ ਕੰਠ ਮੁਕਾਬਲੇ ਕਰਵਾਏ ਗਏ ਅਤੇ ਬੱਚਿਆਂ ਨੂੰ ਇਨਾਮ ਦਿੱਤੇ ਗਏ। ਆਓ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਦੇ ਵਿੱਚ ਹੋਏ ਸਮਾਗਮ ਦੀਆਂ ਤਸਵੀਰਾਂ।
ਤੀਸਰਾ, ਉਹਦੀ ਪੋਸ਼ਾਕ ਨੂੰ ਬਦਲ ਦਿਓ। ਚੌਥਾ, ਉਹਦੀ ਵੇਸ਼ਭੂਸ਼ਾ ਨੂੰ ਬਦਲ ਦਿਓ। ਗੁਰੂ ਨਾਨਕ ਪਾਤਸ਼ਾਹ ਪੋਸ਼ਾਕ ਇਹਦੀ ਆਪਣੀ ਨਹੀਂ, ਸਾਡੇ ਨਾਲ ਉੱਠਣਾ ਛਕਦਾ ਹੈ, ਸਾਡੇ ਵਾਲੇ ਵਸਤਰ ਪਹਿਨਦਾ ਹੈ, ਫਾਰਸੀ ਬੋਲਦਾ ਹੈ। ਇਹ ਹਿੰਦੂਨੀਅਤ ਤੁਰਕ ਹੈ। ਮਾਫ਼ ਕਰਨਾ, ਗੁਰੂ ਸਾਹਿਬ ਕਹਿੰਦੇ ਉਹਨਾਂ ਤੇ ਬੜਾ ਵੱਡਾ ਦਬਾਅ ਸੀ, ਪਰ ਮਾਫ਼ ਕਰਨਾ, ਅੱਜ ਸਾਡੇ ਤੇ ਦਬਾਅ ਕੀ? ਅੱਜ ਸਾਡੇ ਬੱਚੇ ਪੰਜਾਬੀ ਨਹੀਂ ਬੋਲ ਰਹੇ, ਜਿਵੇਂ ਬਾਬਾ ਜੀ ਨੇ ਕਿਹਾ। ਅੱਜ ਕਿਸੇ ਨੂੰ ਪਹਾੜਾ ਸੁਣ ਲਓ, ਪਹਾੜੇ ਦੀ ਛੱਡੋ, ਗਿਣਤੀ ਨਹੀਂ ਆ ਰਹੀ। ਜੇ ਕਿਸੇ ਬੱਚੇ ਨੂੰ ਅੱਜ ਇੰਗਲਿਸ਼, ਤੁਸੀਂ ਪੰਜਾਬੀ 'ਚ ਨੰਬਰ ਲਿਖਾਉਂਦੇ ਜੇ 9872971015, ਸੋਚੀਂ ਪੈ ਜਾਂਦਾ ਹੈ। ਤੇ ਜੇ ਤੁਸੀਂ ਉਹਨੂੰ ਇੰਗਲਿਸ਼ 'ਚ ਲਿਖਾਉਂਦੇ ਜੇ 9872971015, ਇੱਕ ਮਿੰਟ ਹੋ ਜਾਂਦਾ। ਮਾਫ਼ ਕਰਨਾ, ਹਕੂਮਤਾਂ ਚਾਹੁੰਦੀਆਂ ਨੇ ਤੁਹਾਡੇ ਬੱਚਿਆਂ ਨੂੰ ਤੁਹਾਡੇ ਧੁਰੇ ਨਾਲੋਂ ਤੋੜਿਆ ਜਾਵੇ। ਅੱਜ ਮਾਫ਼ ਕਰਨਾ, ਪੰਜਾਬੀ ਦੁਨੀਆ ਦੀ ਸਭ ਤੋਂ ਮਹਿੰਗੀ ਭਾਸ਼ਾ ਹੈ, ਜਿਹੜੀ ਸਰਕਾਰਾਂ ਨੇ ਅੱਜ ਤੁਹਾਡੇ ਜ਼ਿਹਨ 'ਚ ਗੱਲ ਵਾੜਤੀ ਹੈ ਕਿ ਦੁਨੀਆ ਦੀ ਸਭ ਤੋਂ ਹੌਲੀ ਭਾਸ਼ਾ ਹੈ। ਉਹ ਭਲਿਓ, ਜਿਹਦੇ 'ਚ ਰੱਬੀ ਕਲਾਮ ਉਤਰੇ ਹੋਣ, ਉਹ ਸਸਤੀ ਭਾਸ਼ਾ ਕਿਵੇਂ ਹੋ ਸਕਦੀ? ਦੁਨੀਆ ਦੀ ਸਭ ਤੋਂ ਮਹਿੰਗੀ ਭਾਸ਼ਾ ਜੀ। ਸਾਡੇ ਜ਼ਿਹਨ 'ਚ ਵਾੜਤਾ ਵੀ ਇੰਗਲਿਸ਼ ਬੋਲਣ ਵਾਲਾ ਪੜ੍ਹਿਆ ਲਿਖਿਆ ਹੈ। ਉਹ ਭਲਿਓ, ਇੱਕ ਲੈਂਗੁਏਜ ਭਾਸ਼ਾ, ਜੇ ਕਿਸੇ ਅੰਗਰੇਜ਼ ਨੂੰ ਪੰਜਾਬੀ ਤੋਂ ਉਹ ਵੀ ਅਨਪੜ੍ਹ ਹੈ। ਗੱਲ ਤੇ ਭਾਸ਼ਾ ਦੀ ਹੈ ਨਾ। ਮੈਂ ਕਿਸੇ ਨਾ ਬਜ਼ੁਰਗ ਦੀ ਇੰਟਰਵਿਊ ਕੀਤੀ, ਉਹ ਕਹਿੰਦਾ, ਪੁੱਤਰਾ, ਸਰਕਾਰਾਂ ਦੀਆਂ ਗੱਲਾਂ ਅਸਰ ਕਰਦੀਆਂ। ਮੈਂ ਕਿਹਾ, ਕਿਵੇਂ? ਕਹਿੰਦੇ, ਅੱਜ ਤੋਂ 30 ਸਾਲ ਪਹਿਲਾਂ, 35 ਸਾਲ ਪਹਿਲਾਂ ਸਰਕਾਰ ਨੇ ਇੱਕ ਨਾਅਰਾ ਦਿੱਤਾ ਸੀ। ਮੈਨੂੰ ਕਹਿੰਦੇ ਵੀ ਤੁਹਾਡੇ ਬਾਪ ਹੋਰੀਂ ਕਿੰਨੇ ਭਰਾ ਸੀ? ਮੈਂ ਕਿਹਾ ਜੀ, ਮੇਰੇ ਪਿਤਾ ਜੀ ਪੰਜ ਭਰਾ। ਕਹਿੰਦੇ ਭੈਣਾਂ? ਮੈਂ ਕਿਹਾ ਤਿੰਨ। ਕਹਿੰਦੇ ਤੁਹਾਡੇ ਮਾਤਾ ਜੀ ਕਿੰਨੇ ਭੈਣ ਭਾਈ ਨੇ? ਮੈਂ ਕਿਹਾ ਜੀ, ਪੰਜ ਮੇਰੇ ਮਾਮੇ ਤੇ ਪੰਜ ਮੇਰੀਆਂ ਮਾਸੀਆਂ। ਕਹਿੰਦੇ ਇਹਦਾ ਮਤਲਬ ਦਾਦਕਿਆਂ ਚੋਂ ਤੇਰੇ ਅੱਠ ਸੀ ਬੱਚੇ ਤੇਰੇ ਦਾਦਾ ਦਾਦੀ ਦੇ, ਤੇ ਨਾਨਕਿਆਂ ਦੇ ਵਿੱਚੋਂ ਤੇਰੇ ਨਾਨਾ ਨਾਨੀ ਦੇ ਬੱਚੇ 11 ਸੀ। ਮੈਂ ਕਿਹਾ ਜੀ ਬਿਲਕੁਲ। ਕਹਿੰਦੇ ਸਰਕਾਰਾਂ ਦੀਆਂ ਗੱਲਾਂ ਅਸਰ ਕਿਵੇਂ ਕੀਤੀਆਂ? ਅੱਜ ਤੋਂ 30-35 ਸਾਲ ਪਹਿਲਾਂ ਸਰਕਾਰਾਂ ਨੇ ਇੱਕ ਨਾਅਰਾ ਦਿੱਤਾ ਸੀ, ਹਮ ਦੋ ਹਮਾਰੇ ਦੋ। ਕਹਿੰਦੇ ਤੁਸੀਂ ਕਿੰਨੇ ਹੋ ਗਏ, ਤੁਸੀਂ ਕਿੰਨੇ ਭੈਣ ਭਾਈ ਹੋ? ਤੁਹਾਡੇ ਬਾਪ ਧਰੀ ਤੇ ਤੁਸੀਂ ਕਿਹਾ ਵੀ ਅੱਠ ਭੈਣ ਭਾਈ ਸੀ, ਤੁਸੀਂ ਕਿੰਨੇ ਹੋ? ਮੈਂ ਕਿਹਾ ਜੀ ਅਸੀਂ ਤਿੰਨ ਭੈਣ ਭਾਈ। ਤੇ ਮੈਨੂੰ ਕਹਿੰਦਾ ਗਾਂਹ ਤੁਹਾਡੇ ਬੱਚੇ ਕਿੰਨੇ ਨੇ? ਤੇ ਮੈਨੂੰ ਜਵਾਬ ਦੇਣਾ ਪੈ ਗਿਆ, ਮੈਂ ਕਿਹਾ ਜੀ ਦੋ। ਕਹਿੰਦੇ ਸਰਕਾਰਾਂ ਦੀਆਂ ਗੱਲਾਂ ਅਸਰ ਕੀਤੀਆਂ ਨੇ ਤੁਸੀਂ?
ਸਰਕਾਰਾਂ ਨੇ ਕਿਹਾ ਸੀ ਹਮ ਦੋ ਹਮਾਰੇ ਦੋ, 30-35 ਸਾਲ ਲੱਗੇ, ਤੀਜੀ ਜਨਰੇਸ਼ਨ ਨੇ ਫੋਲੋ ਕਰ ਲਿਆ। ਕਹਿੰਦੇ ਅੱਜ ਦੀਆਂ ਸਰਕਾਰਾਂ ਕਹਿ ਰਹੀਆਂ ਪੰਜਾਬੀ ਸਭ ਤੋਂ ਹੌਲੀ ਭਾਸ਼ਾ ਤੁਸੀਂ ਮੰਨ ਲਿਆ। ਪੰਜਾਬ ਦੇ ਵਿੱਚ ਸੀਬੀਐਸਈ ਬੋਰਡ ਦੇ ਵਿੱਚੋਂ ਪੰਜਾਬੀ ਨੂੰ ਵਾਧੂ ਕਹਿ ਕੇ ਬਾਹਰ ਕੱਢ ਦਿੱਤਾ ਗਿਆ, ਤੁਸੀਂ ਬੋਲੇ ਹੀ ਨਹੀਂ। ਦੂਜੇ ਮੁਲਕਾਂ ਦੇ ਵਿੱਚ ਪੰਜਾਬੀ ਦੂਜੇ ਤੀਜੇ ਭਾਸ਼ਾ ਦੀ ਲੈਂਗੁਏਜ ਬਣ ਗਈ। ਹੈਰਾਨੀ ਦੀ ਗੱਲ, ਦੁਨੀਆ ਦੇ ਵਿੱਚ ਬੜੀਆਂ ਘੱਟ ਯੂਨੀਵਰਸਿਟੀਆਂ ਹੋਣਗੀਆਂ ਜਿਹੜੀਆਂ ਭਾਸ਼ਾ ਦੇ ਆਧਾਰ ਤੇ ਹੋਂਦ ਵਿੱਚ ਆਈਆਂ। ਉਹਨਾਂ ਦੇ ਵਿੱਚੋਂ ਇੱਕ ਯੂਨੀਵਰਸਿਟੀ ਪੰਜਾਬ ਦੀ ਧਰਤੀ ਤੇ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਮੈਂ ਐਮਏ ਰਿਲੀਜੀਅਸ ਉੱਥੋਂ ਕੀਤੀ ਹੈ, ਸਿੱਖ।